ਜਿਹੜੀਆਂ ਮੈਂ ਵੀ ਉਹਨਾਂ ਦਾ ਸੋਸ਼ਲ ਮੀਡੀਆ ਤੇ ਪੜ੍ਹਿਆ ਔਰ ਸ਼ੁਕਰ ਹੈ ਸੁਨੀਲ ਜਾਖੜ ਬੋਲੇ, ਮੈਂ ਕਹਿੰਦਾ ਸ਼ੁਕਰ ਹੈ ਬੋਲੇ। ਉਦੋਂ ਬੋਲੇ ਨੇ ਜਦੋਂ ਅਕਾਲੀ ਦਲ ਦੇ ਤੇ ਭੀੜ ਪਈ ਹੋਈ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਉਹਦੇ ਮੌਜੂਦਾ ਪ੍ਰਧਾਨ ਨੇ, ਉਹਨਾਂ ਨੂੰ ਸਜ਼ਾ ਲੱਗਣੀ ਹੈ। ਲੇਕਿਨ ਗੱਲ ਇਹ ਹੈਗੀ ਹੈ ਕਿ ਜਾਖੜ ਸਾਹਿਬ ਜਿਹੜੇ ਉਸ ਮੁੱਦੇ ਤੋਂ ਫਿਰ ਹਟਦੇ ਪਏ ਆ। ਉਹਨਾਂ ਨੇ ਆਪਣੇ ਉਸ ਸੋਸ਼ਲ ਮੀਡੀਆ ਅਕਾਊਂਟ ਤੇ ਵਿੱਚ ਇਹ ਕਿਹਾ, ਮਰਜ਼ ਦਾ ਇਲਾਜ ਹੋਣਾ ਚਾਹੀਦਾ, ਮਰੀਜ਼ ਦਾ ਨਹੀਂ। ਮਰੀਜ਼ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹੋਰ ਅਕਾਲੀ ਲੀਡਰਾਂ ਨੂੰ ਕਿਹਾ। ਲੇਕਿਨ ਮੈਨੂੰ ਇਹ ਦੱਸੋ, ਜਿਹੜੇ ਪੰਜਾਬ ਦੇ ਪਿਛਲੇ ਪ੍ਰਧਾਨ ਜਿੰਨੇ ਗਏ ਨੇ, ਕੀ ਅਕਾਲੀ ਦਲ ਖਤਮ ਹੋ ਗਿਆ? ਸੁਖਬੀਰ ਸਿੰਘ ਬਾਦਲ ਨਾਲ ਹੋ ਸਕਦੀ ਹੈ ਇਹਨਾਂ ਦੀ ਹਮਦਰਦੀ, ਲੇਕਿਨ ਤੁਸੀਂ ਇਹ ਵੀ ਤਾਂ ਦੇਖੋ, ਅਸੀਂ ਇੱਕ ਮਰੀਜ਼ ਦੇ ਸਹਾਰੇ ਪੰਥਕ ਪਾਰਟੀ ਖੜੀ ਹੋ ਸਕਦੀ ਹੈ? ਨਾਲ ਇਹ ਵੀ ਜਾਖੜ ਸਾਹਿਬ ਨੂੰ ਸੋਚਣਾ ਪਏਗਾ ਕਿ ਇਕੱਲੇ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਨਹੀਂ ਹੈ ਤੇ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ ਹੈ। 15 ਸਾਲ 20 ਸਾਲ ਪੰਜਾਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਨੂੰ ਚਲਾ ਗਏ ਨੇ, ਸਰਕਾਰਾਂ ਨੂੰ ਚਲਾ ਗਏ ਨੇ, ਆਉਂਦੇ ਰਹਿੰਦੇ ਆ, ਪਾਰਟੀ ਦੇ ਹੋਰ ਬੜੇ ਪ੍ਰਧਾਨ ਹੈਗੇ ਨੇ।
ਸੁਨੀਲ ਜਾਖੜ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ, ਖਾਸ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਕੁਝ ਗੱਲਾਂ ਮਖਸੂਸ ਕਹੀਆਂ ਨੇ, ਜਿਹੜੀਆਂ ਕਿ ਆਪਣੇ ਸੋਸ਼ਲ ਮੀਡੀਆ ਹੈਂਡਲਸ ਦੇ ਉੱਤੇ ਉਹਨਾਂ ਨੇ ਸ਼ੇਅਰ ਕੀਤੀਆਂ, ਸਾਂਝੀਆਂ ਕੀਤੀਆਂ। ਬੀਜੇਪੀ ਪੰਜਾਬ ਪ੍ਰਧਾਨ ਸੁਨੀਲ ਜਾਖੜ ਅਚਾਨਕ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਕਿਉਂ ਬੋਲਦੇ ਨਜ਼ਰ ਆ ਰਹੇ ਹੈ? ਕਿਉਂ ਸ਼੍ਰੋਮਣੀ ਅਕਾਲੀ ਦਲ ਦੀ ਜਾਂ ਸੁਖਬੀਰ ਸਿੰਘ ਬਾਦਲ ਦੀ ਫਿਕਰ ਸਤਾਉਣ ਲੱਗ ਗਈ ਹੈ ਸੁਨੀਲ ਜਾਖੜ ਨੂੰ? ਆਪੋ ਆਪਣੇ ਸਵਾਲ ਜਿਹੜੇ ਨੇ ਲੋਕ ਖੜੇ ਕਰ ਰਹੇ ਆ। ਇਹਨਾਂ ਸਵਾਲਾਂ ਦੇ ਜਵਾਬ ਲੈਣ ਲਈ ਅੱਜ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਕੋਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਸੁਰਖੀਆਂ ਦੇ ਵਿੱਚ ਨਾ ਇੱਕ ਖਬਰ ਲੱਗ ਰਹੀ, ਕਹਿੰਦੇ ਕਿ ਸੁਨੀਲ ਜਾਖੜ ਦੇ ਮਨ ਦੇ ਵਿੱਚ ਬਾਦਲਾਂ ਨੂੰ ਲੈ ਕੇ, ਬਾਦਲ ਪਰਿਵਾਰ ਨੂੰ ਲੈ ਕੇ ਜਾਂ ਅਕਾਲੀ ਦਲ ਨੂੰ ਲੈ ਕੇ ਸੁੱਕਾ ਹੇਜ ਕਹਿੰਦੇ ਜਾਗ ਗਿਆ। ਹੁਣ ਇਹ ਹੇਜ ਕਿਹਨੂੰ ਲੈ ਕੇ ਜਾਗਿਆ, ਤੁਸੀਂ ਦੱਸੋ।
ਦੇਖੋ, ਇਹ ਜਿਹੜੀਆਂ ਮੈਂ ਵੀ ਉਹਨਾਂ ਦਾ ਸੋਸ਼ਲ ਮੀਡੀਆ ਤੇ ਪੜ੍ਹਿਆ ਔਰ ਸ਼ੁਕਰ ਹੈ ਸੁਨੀਲ ਜਾਖੜ ਬੋਲੇ, ਮੈਂ ਕਹਿੰਦਾ ਸ਼ੁਕਰ ਹੈ ਬੋਲੇ। ਉਦੋਂ ਨਹੀਂ ਬੋਲਦੇ ਪਏ ਸੀਗੇ, ਪਿਛਲੇ ਕੁਝ ਦਿਨਾਂ ਚੋਂ ਬੀਜੇਪੀ ਦੀ ਸਾਰੀ ਲੀਡਰਸ਼ਿਪ 'ਚ ਮੌਨ ਸੀਗੇ, ਨਾ ਤਾਂ ਮੈਂਬਰਸ਼ਿਪ ਅਭਿਆਨ 'ਚ ਬੋਲ ਰਹੇ ਸੀ, ਨਾ ਹੋਰ ਪਾਰਟੀ ਦੇ ਵਿੱਚ ਜਿਹੜਾ ਕੰਮ ਚੱਲ ਰਿਹਾ ਉਹਨਾਂ ਦੇ ਵਿੱਚ ਕਿਤੇ ਬੋਲਦੇ ਪਏ ਸੀ, ਨਾ ਹੀ ਹੋਰ ਕੋਈ ਪੰਜਾਬ ਦੀ ਮੌਜੂਦਾ ਸਰਕਾਰ ਦੇ ਖਿਲਾਫ ਬੋਲਦੇ ਪਏ ਸੀ, ਨਾ ਹਰਿਆਣਾ ਚੋਣਾਂ ਦੇ ਵਿੱਚ ਬੋਲੇ ਸਟੇਜਾਂ ਤੇ, ਨਾ ਹਰਿਆਣਾ ਚੋਣਾਂ ਦੇ ਜਿੱਤਣ ਤੇ ਬੋਲੇ, ਕੁਛ ਨਹੀਂ ਬੋਲੇ। ਲੇਕਿਨ ਸ਼ੁਕਰ ਹੈਗਾ ਹੁਣ ਬੋਲੇ ਨੇ। ਉਦੋਂ ਬੋਲੇ ਨੇ ਜਦੋਂ ਅਕਾਲੀ ਦਲ ਦੇ ਉੱਤੇ ਭੀੜ ਪਈ ਹੋਈ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਉਹਦੇ ਮੌਜੂਦਾ ਪ੍ਰਧਾਨ ਨੇ, ਉਹਨਾਂ ਨੂੰ ਸਜ਼ਾ ਲੱਗਣੀ ਹੈ।
ਉਹ ਸਜ਼ਾ ਦੀ ਗ੍ਰੈਵਿਟੀ, ਸਜ਼ਾ ਕਿੱਦਾਂ ਦੀ ਹੋਣੀ ਚਾਹੀਦੀ ਹੈ, ਇਹ ਸੁਨੀਲ ਜਾਖੜ ਜਿਹੜੀ ਹੈ ਉਹ ਰਿਕੁਐਸਟ ਕਰਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ। ਬੜਾ ਦਰਦ ਹੈ ਜੀ, ਕਿਉਂਕਿ ਉਹਨਾਂ ਦਾ ਬਾਦਲ ਪਰਿਵਾਰ ਨਾਲ ਬੜੀ ਨੇੜਤਾ ਰਹੀ ਹੈ। ਉਹ ਤਾਂ ਆਪ ਕਹਿੰਦੇ ਰਹੇ ਨੇ ਕਿ ਮੈਂ ਬਾਦਲ ਪਰਿਵਾਰ ਦਾ ਹੀ ਹਾਂ, ਮੇਰੀ ਬੜੀ ਨੇੜਤਾ। ਵੱਡੇ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨਾਲ ਤਾਂ ਖੈਰ ਬਹੁਤ ਜ਼ਿਆਦਾ ਸਾਂਝ ਸੀ, ਜੇ ਉਹਨਾਂ ਨਾਲ ਹੈ ਤੇ ਇਹਦੇ 'ਚ ਕੋਈ ਸ਼ੱਕ ਵੀ ਨਹੀਂ ਹੈਗੀ। ਉਹਨਾਂ ਦੇ ਬੱਚਿਆਂ ਨਾਲ, ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਵੀ ਚੰਗੀ ਸਾਂਝ ਹੈ। ਲੇਕਿਨ ਗੱਲ ਇਹ ਹੈਗੀ ਹੈ ਕਿ ਆਪਾਂ ਮੁੱਦੇ ਤੋਂ ਫਿਰ ਉੱਥੋਂ ਜਾਖੜ ਸਾਹਿਬ ਜਿਹੜੇ ਆ ਉਸ ਮੁੱਦੇ ਤੋਂ ਫਿਰ ਹਟਦੇ ਪਏ ਆ। ਉਹਨਾਂ ਨੇ ਆਪਣੇ ਉਸ ਸੋਸ਼ਲ ਮੀਡੀਆ ਅਕਾਊਂਟ ਤੇ ਵਿੱਚ ਇਹ ਕਿਹਾ ਕਿ ਜਿਹੜਾ ਮਰਜ਼ ਦਾ ਇਲਾਜ ਹੋਣਾ ਚਾਹੀਦਾ, ਮਰੀਜ਼ ਦਾ ਨਹੀਂ। ਮੈਂ ਇਹ ਗੱਲ ਨੂੰ
ਕਹਿੰਦੇ ਮਰਜ਼ ਦਾ ਇਲਾਜ ਕਰੋ, ਮਰੀਜ਼ ਨਾ ਗਵਾ ਲਿਓ।
ਮਰੀਜ਼ ਨਾ ਗਵਾ ਲਿਓ। ਤੇ ਉਹਨਾਂ ਨੇ ਮਰੀਜ਼ ਕਿਹਨੂੰ ਕਿਹਾ? ਮਰੀਜ਼ ਉਹਨਾਂ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਹੋਰ ਅਕਾਲੀ ਲੀਡਰਾਂ ਨੂੰ ਕਿਹਾ। ਲੇਕਿਨ ਮੈਨੂੰ ਇਹ ਦੱਸੋ, ਜਿਹੜੇ ਪੰਜਾਬ ਦੇ ਪਿਛਲੇ ਪ੍ਰਧਾਨ ਜਿੰਨੇ ਗਏ ਨੇ, ਕੀ ਅਕਾਲੀ ਦਲ ਖਤਮ ਹੋ ਗਿਆ? ਕੀ ਸੰਤ ਹਰਚੰਦ ਸਿੰਘ ਲੌਂਗੋਵਾਲ ਚਲੇ ਗਏ ਤੇ ਅਕਾਲੀ ਦਲ ਖਤਮ ਹੋ ਗਿਆ? ਸਰਦਾਰ ਗੁਰਚਰਨ ਸਿੰਘ ਟੌਹੜਾ, ਜਿਨ੍ਹਾਂ ਨੇ ਇੱਕ ਮਿਸ਼ਨਰੀ ਕੰਮ ਕੀਤਾ ਹੈ, ਜਿਨ੍ਹਾਂ ਨੇ ਅਕਾਲੀ ਦਲ 'ਚ ਜਾਨ ਪਾਈ ਹੈ, ਪੰਥਕ ਜਾਨ ਪਾਈ ਹੈ, ਜੋ ਚਲੇ ਗਏ ਤੇ ਅਕਾਲੀ ਦਲ ਖਤਮ ਹੋ ਗਿਆ? ਉਹ ਸਗੋਂ ਪੰਜ ਇਹਨਾਂ ਨੇ ਸਰਕਾਰ ਬਣਾਈ ਹੈ। ਇਹਨਾਂ ਨੇ 1997 'ਚ ਵੀ ਸਰਕਾਰ ਬਣਾਈ ਹੈ, 2007 'ਚ ਵੀ ਬਣਾਈ ਹੈ, 2012 'ਚ ਵੀ ਬਣਾਈ ਹੈ। ਤੇ ਜੇ ਸਰਦਾਰ ਸੁਰਜੀਤ ਸਿੰਘ ਬਰਨਾਲਾ ਤੁਰ ਗਏ ਨੇ ਤੇ ਅਕਾਲੀ ਦਲ ਖਤਮ ਹੋ ਗਿਆ? ਦੇਖੋ, ਅਕਾਲੀ ਦਲ 'ਚ ਸਭ ਤੋਂ ਜ਼ਿਆਦਾ ਜਾਨ ਪਾਈ ਸੀਗੀ ਮਾਸਟਰ ਤਾਰਾ ਸਿੰਘ ਨੇ। ਤੇ ਜੇ ਮਾਸਟਰ ਤਾਰਾ ਸਿੰਘ ਨੇ, ਜਿਨ੍ਹਾਂ ਨੇ ਅਕਾਲੀ ਦਲ ਨੂੰ ਇੱਕ ਰੋਹ 'ਚ ਲਿਆਂਦਾ, ਲੋਕਾਂ 'ਚ ਜਾਨ ਪਾਈ, ਹਕੂਮਤਾਂ ਨਾਲ ਟੱਕਰਾਂ ਲਿੱਤੀਆਂ, ਦਹਾੜੇ, ਜੇ ਉਹ ਨਹੀਂ ਰਹੇ ਤੇ ਅਕਾਲੀ ਦਲ ਖਤਮ ਹੋ ਗਿਆ। ਇਹ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਹੋ ਸਕਦੀ ਹੈ ਇਹਨਾਂ ਦੀ ਹਮਦਰਦੀ, ਲੇਕਿਨ ਤੁਸੀਂ ਇਹ ਵੀ ਤਾਂ ਦੇਖੋ ਬਈ ਅਸੀਂ ਇੱਕ ਮਰੀਜ਼ ਦੇ ਸਹਾਰੇ ਪੰਥਕ ਪਾਰਟੀ ਖੜੀ ਹੋ ਸਕਦੀ ਹੈ? ਠੀਕ ਹੈ, ਤੁਸੀਂ ਰਾਜਨੀਤਿਕ ਗੱਲਾਂ ਕਰਦੇ ਹੋ, ਹੋ ਸਕਦਾ ਤੁਹਾਡੀ ਗੱਲ ਵਕੜੀ ਪੈ ਵੀ ਜਾਵੇ ਚੋਣਾਂ ਦੇ ਵਿੱਚ ਆ ਕੇ, 2027 ਦੀਆਂ ਚੋਣਾਂ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਸਰੈਂਡਰ ਵੀ ਕਰ ਦੇਣ, ਠੀਕ ਹੈ ਮੈਂ 30 ਸੀਟਾਂ 'ਤੇ ਲੜ ਲੈਣਾ, 40 'ਤੇ ਲੜ ਲੈਣਾ, ਬਾਕੀ ਤੇ ਤੁਸੀਂ ਲੜ ਲਓ, ਸਰੈਂਡਰ ਵੀ ਕਰ ਜਾਣ। ਲੇਕਿਨ ਮੈਨੂੰ ਇਸ ਗੱਲ ਦਾ ਜਵਾਬ ਚਾਹੀਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹਾਲ ਚੌਟਾਲਿਆਂ ਵਰਗਾ ਨਹੀਂ ਹੋਊਗਾ ਬਾਅਦ 'ਚ? ਇਹਦੀ ਗਰੰਟੀ ਕੌਣ ਲਊਗਾ? ਪੰਥਕ ਪਾਰਟੀ ਉਦੋਂ ਕਮਜ਼ੋਰ ਹੋਊਗੀ ਜਿਵੇਂ ਚੌਟਾਲੇ ਜਜਪਾ ਖਤਮ ਹੋਈ ਹੈ ਹਰਿਆਣੇ 'ਚ। ਜਿਵੇਂ ਜਜਪਾ ਨੂੰ ਦੇਖਿਆ ਤੁਸੀਂ ਕਿੱਥੇ ਲਿਆ ਕੇ ਖੜਾ ਕਰਤਾ, ਉਹ ਚੌਟਾਲੇ ਜਿਹੜੇ ਹਰਿਆਣੇ 'ਚ ਰਾਜ ਕਰਦੇ ਸੀ ਉਹਨਾਂ ਨੂੰ ਕਿੱਥੇ ਲਿਆ ਕੇ ਖੜਾ ਕਰਤਾ, ਅੱਜ ਇੱਕ ਸੀਟ ਨਹੀਂ ਜਿੱਤ ਪਾਏ। ਚੌਟਾਲੇ ਖਤਮ ਕਰਤੇ ਹਰਿਆਣੇ 'ਚੋਂ। ਤੇ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਇਸ ਪੰਥਕ ਪਾਰਟੀ ਦਾ ਉਦੋਂ ਨੁਕਸਾਨ ਹੋਊਗਾ ਜਦੋਂ ਉਹਨੂੰ ਤੁਸੀਂ ਜਿਹੜੇ ਉਹ ਤੁਸੀਂ 23 ਸੀਟਾਂ ਤੇ ਭਾਰਤੀ ਜਨਤਾ ਪਾਰਟੀ ਲੜਦੀ ਹੈ ਤੇ ਬਾਕੀ ਤੇ ਅਕਾਲੀ ਦਲ ਲੜਦਾ, ਜੇ ਤੁਸੀਂ ਅਕਾਲੀ ਦਲ ਨੂੰ ਉਲਟਾ ਕਰਕੇ 40 ਸੀਟਾਂ ਤੇ ਲੜਾਓਗੇ ਉਦੋਂ ਅਕਾਲੀ ਦਲ ਖਤਮ ਹੋਏਗਾ। ਪੰਜਾਬ ਦੇ ਇੱਕ ਤਿਹਾਈ ਹਿੱਸੇ 'ਚ ਅਕਾਲੀ ਦਲ ਸਿਰਫ ਚੋਣ ਲੜੇਗਾ। ਜਿਹੜੀ ਜੰਗ ਜੇ ਸਮਝੌਤਾ ਨਹੀਂ ਹੁੰਦਾ ਨਾ, ਸੀਟਾਂ ਕਰਕੇ ਨਹੀਂ ਹੁੰਦਾ।
ਜੇ ਸਮਝੌਤਾ ਨਹੀਂ ਹੁੰਦਾ, ਸੀਟਾਂ ਕਰਕੇ ਨਹੀਂ ਹੁੰਦਾ, ਠੀਕ ਹੈ, ਜਾਖੜ ਸਾਹਿਬ ਦੀ ਸੋਚ ਹੈ, ਲੇਕਿਨ ਨਾਲ ਇਹ ਵੀ ਜਾਖੜ ਸਾਹਿਬ ਨੂੰ ਸੋਚਣਾ ਪਏਗਾ ਕਿ ਇਕੱਲੇ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਨਹੀਂ ਹੈ ਤੇ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਨਹੀਂ ਹੈ। ਅਕਾਲੀ ਦਲ 'ਚ ਹੋਰ ਬੜੇ ਲੀਡਰ ਨੇ। ਅਕਾਲੀ ਦਲ 'ਚ ਮਨਪ੍ਰੀਤ ਇਆਲੀ ਵੀ ਹੈ, ਅਕਾਲੀ ਦਲ ਦੇ ਵਿੱਚ ਵਡਾਲੇ ਵੀ ਨੇ, ਗੁਰਪ੍ਰਤਾਪ ਵਡਾਲੇ ਵੀ ਨੇ, ਅਕਾਲੀ ਦਲ 'ਚ ਚੰਦੂ ਮਾਜਰਾ ਵੀ ਹੈ, ਅਕਾਲੀ ਦਲ 'ਚ ਰਖੜਾ ਸਾਹਿਬ ਵੀ ਹੈਗੇ ਨੇ, ਅਕਾਲੀ ਦਲ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਵੀ ਹੈਗਾ। ਇਹਨਾਂ ਨੂੰ ਇਹ ਸੋਚਣਾ ਪੈਣਾ ਬਈ ਇਹ ਸਾਰੇ ਲੀਡਰ ਥੋੜ੍ਹਾ ਖਤਮ ਹੋ ਜਾਣਗੇ। ਹਾਂ, ਜਿਹੜੀ ਇਸ ਟਾਈਮ ਬੇਨਤੀ ਕਰਨ ਦੀ ਲੋੜ ਹੈ, ਮੈਂ ਵੀ ਜਾਖੜ ਸਾਹਿਬ ਨੂੰ ਕਹਿੰਦਾ, ਤੁਸੀਂ ਇਹ ਬੇਨਤੀ ਕਰੋ ਕਿ ਸਾਰਾ ਅਕਾਲੀ ਦਲ ਖਤਮ ਕਰਕੇ ਨਾ ਸ਼੍ਰੀ ਅਕਾਲ ਤਖਤ ਸਾਹਿਬ ਇੱਕ ਅਕਾਲੀ ਦਲ ਅਕਾਲ ਤਖਤ ਸਾਹਿਬ ਤੋਂ ਸ਼ੁਰੂ ਕਰਨ। ਉਸ ਤੋਂ ਬਾਅਦ ਕਹਿੰਦੇ ਜਿਹੜਾ ਹੋਰ ਅਕਾਲੀ ਦਲ ਬਣਾਏਗਾ ਉਹ 'ਤੇ ਕਾਰਵਾਈ ਕੀਤੀ ਜਾਊਗੀ। ਫਿਰ ਪੰਥ ਖੜਾ ਹੁੰਦਾ। ਅਸੀਂ ਪੰਥ ਦੀਆਂ ਵੋਟਾਂ ਲੈਣੀਆਂ, ਅਸੀਂ ਪੰਥ ਨੂੰ ਇਕੱਠੇ ਕਰਨਾ। ਪੰਥ ਤਾਂ ਤਦ ਇਕੱਠਾ ਹੋਊਗਾ ਜਦੋਂ ਇੱਕ ਅਕਾਲੀ ਦਲ ਹੋਊਗਾ। ਅਕਾਲੀ ਦਲ ਤਾਂ 8 ਕੀਤੇ ਹੋਏ ਆ ਪੰਜਾਬ ਦੇ ਵਿੱਚ। ਅਕਾਲੀ ਦਲ 1920 ਆ, ਅਕਾਲੀ ਦਲ ਯੂਨਾਈਟਿਡ ਆ, ਅਕਾਲੀ ਦਲ ਭਾਈ ਮੋਹਕਮ ਸਿੰਘ ਵਾਲਾ, ਅਕਾਲੀ ਦਲ ਰਵਿੰਦਰ ਵਾਲਾ ਹੈਗਾ 19, ਇੱਦਾਂ ਦੇ ਕਈ ਅਕਾਲੀ ਦਲ ਚੱਲਦੇ ਪਏ ਨੇ। ਤੁਸੀਂ ਕਿਵੇਂ ਇਕੱਠੇ ਕਰ ਲਓਗੇ? ਹੁਣ ਜਿਹੜਾ ਅੰਮ੍ਰਿਤਪਾਲ ਸਿੰਘ ਖਾਲਸਾ ਹੋਰ ਪਾਰਟੀ ਖੜੀ ਕਰ ਰਹੇ ਨੇ ਅਕਾਲੀ ਦਲ ਦੀ, ਕਿਵੇਂ ਖੜੀ ਕਰ ਲਓਗੇ? ਅਕਾਲੀ ਦਲ ਅੰਮ੍ਰਿਤਸਰ ਹੈ, ਸਿਮਰਨਜੀਤ ਸਿੰਘ ਮਾਨ ਚੱਲੀ ਜਾ ਰਿਹਾ। ਇਹਨਾਂ ਸਾਰਿਆਂ ਨੂੰ ਇਕੱਠੇ ਕਰਨ ਲਈ ਜਿਹੜੀ ਹੈ ਸਮੇਂ ਦੀ ਨਜ਼ਾਕਤ ਹੈ। ਹਾਂ, ਇਸ ਗੱਲ ਦਾ ਮੈਂ ਹਾਮੀ ਹਾਂ ਕਿ ਅਕਾਲੀ ਦਲ ਮਜ਼ਬੂਤ ਹੋਊਗਾ, ਪੰਜਾਬ ਦੀਆਂ ਹੱਕਾਂ ਗੱਲ ਮਜ਼ਬੂਤ ਹੋਊਗੀਆਂ, ਲੇਕਿਨ ਗੱਲ ਇਹ ਹੈ ਕਿ ਹੁਣ ਸਾਰੀਆਂ ਹੱਕਾਂ ਜਿਹੜੀਆਂ, ਸਾਰੀਆਂ ਮੰਗਾਂ ਉਹ ਜਾਖੜ ਸਾਹਿਬ ਦੇ ਕੰਧਿਆਂ ਦੇ ਉੱਤੇ ਆ। ਉਹ ਹੁਣ ਸਰਦਾਰ ਸੁਖਬੀਰ ਸਿੰਘ ਬਾਦਲ ਕੋਲ ਨਹੀਂ ਮੰਗਾਂ ਹੋ ਸਕਦੀਆਂ, ਉਹ ਵਿਪੱਖ 'ਚ ਨੇ। ਹੁਣ ਸੱਤਾ 'ਚ ਕੌਣ ਨੇ? ਸੱਤਾ 'ਚ ਸੁਨੀਲ ਜਾਖੜ ਨੇ। ਹੁਣ ਸੁਨੀਲ ਜਾਖੜ ਹੋਰਾਂ ਨੂੰ ਤਾਂ ਚਾਹੀਦਾ ਕਿ ਆ ਮੈਂ ਪੰਥਕ ਮਸਲਿਆਂ ਦੀ ਹੱਲ ਕਰਾ ਰਿਹਾ, ਆ ਮੈਂ ਕੇਂਦਰ ਸਰਕਾਰ ਨਾਲ ਤੁਹਾਡੀ MSP ਦੀ ਗੱਲ ਕਰਾ ਰਿਹਾ, ਗਰੰਟੀ ਦੀ ਗੱਲ ਕਰਾ ਰਿਹਾ, ਮੈਂ ਆ ਬੰਦੀ ਸਿੰਘਾਂ ਦੀ ਗੱਲ ਕਰਾ ਰਿਹਾ, ਮੈਂ ਪਰਾਲੀ ਦੇ ਪ੍ਰਬੰਧਨ ਦੀ ਗੱਲ ਕਰ ਰਿਹਾ, ਮੈਂ ਜਿਹੜੀ ਝੋਨੇ ਦੀ ਨਮੀ ਹੈ ਉਹਦੀ ਗੱਲ ਕਰ ਰਿਹਾ, ਮੈਂ ਉਹਦੀ ਇਹ ਮੁੱਦੇ ਜਿਹੜੇ ਨਾ ਹੁਣ ਇਹ ਸੁਨੀਲ ਜਾਖੜ ਹੋਰਾਂ ਨੇ ਇਹ ਮੁੱਦਿਆਂ ਦੇ ਉੱਤੇ ਹੁਣ ਸਗੋਂ ਗੱਲ ਕਰਨੀ ਚਾਹੀਦੀ। ਹਾਂ, ਦੂਜੀ ਜਿਹੜੀ ਗੱਲ ਹੈ, ਦੇਖੋ ਅਕਾਲੀ ਦਲ ਦਾ ਬੜਾ ਲੰਬਾ ਚੌੜਾ ਇਤਿਹਾਸ ਹੈ। ਉਹ ਜਿਹੜਾ ਇਤਿਹਾਸ ਹੈ, ਇਹ ਇਤਿਹਾਸ ਪੰਥਕ ਇਤਿਹਾਸ ਹੈ, ਲੇਕਿਨ 1996-97 ਤੋਂ ਬਾਅਦ ਅਕਾਲੀ ਦਲ ਦਾ ਪੰਥਕ ਇਤਿਹਾਸ ਘੱਟ ਤੇ ਰਾਜਨੀਤਿਕ ਇਤਿਹਾਸ ਜ਼ਿਆਦਾ ਰਿਹਾ। ਅੱਜ ਜ਼ਰੂਰ ਜਾਖੜ ਸਾਹਿਬ ਨੂੰ ਦਰਦ ਹੁੰਦਾ, ਦਰਦ ਸਾਨੂੰ ਵੀ ਹੈ, ਕਿਉਂਕਿ ਪੰਜਾਬ ਆਪਣੀ ਲੀਹੋਂ ਥੱਲੇ ਉਤਰਿਆ ਹੋਇਆ। ਲੇਕਿਨ ਇਹਦੇ ਲਈ ਜ਼ਰੂਰੀ ਨਹੀਂ ਹੈਗਾ ਕਿ ਕਈ ਵਾਰ ਜਿਹੜਾ ਵਾ ਸਾਨੂੰ ਲੱਗਦਾ ਕਿ ਠੀਕ ਹੈ 15 ਸਾਲ 20 ਸਾਲ ਪੰਜਾਬ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਨੂੰ ਚਲਾ ਗਏ ਨੇ, ਸਰਕਾਰਾਂ ਨੂੰ ਚਲਾ ਗਏ ਨੇ, ਆਉਂਦੇ ਰਹਿੰਦੇ ਆ। ਪਾਰਟੀ ਦੇ ਹੋਰ ਬੜੇ ਪ੍ਰਧਾਨ ਹੈਗੇ ਨੇ, ਤਲਵੰਡੀ ਹੋਰੀ ਪ੍ਰਧਾਨ ਰਹੇ ਨੇ, ਜਥੇਦਾਰ ਜਗਦੇਵ ਸਿੰਘ ਤਲਵੰਡੀ। ਅੱਜ ਟੌਹੜਾ ਪਰਿਵਾਰ ਬੀਜੇਪੀ 'ਚ ਬੈਠਾ ਹੈ, ਟੌਹੜਾ ਸਾਹਿਬ ਦਾ ਪੋਤਾ ਕੰਵਰਦੀਪ ਸਿੰਘ ਬੀਜੇਪੀ 'ਚ ਨੇ, ਉਹ ਵੀ ਤਾਂ ਪੰਥ ਦੇ ਨੇ। 27 ਸਾਲ ਉਹਨਾਂ ਦੇ ਬਜ਼ੁਰਗਾਂ ਨੇ ਪੰਥ 'ਚ ਉਹ ਜਾਨ ਪਾਈ ਹੈ, ਜਿਨ੍ਹਾਂ ਨੇ, ਮਤਲਬ ਸੋਚਣ ਵਾਲੀ ਗੱਲ ਹੈ, ਕਿੰਨੀ ਐਜੂਕੇਸ਼ਨ, ਕਿੰਨੀ ਮਿਸ਼ਨਰੀ ਦਿੱਤੀ ਹੈ। ਤੇ ਇਹਦਾ ਦਰਦ ਨਹੀਂ ਹੈਗਾ ਕੰਵਰਦੀਪ ਸਿੰਘ ਟੌਹੜਾ ਦਾ ਬਈ ਸਟੇਟ ਦਾ ਸੈਕਟਰੀ ਹੈ ਬੀਜੇਪੀ ਦਾ, ਬਈ ਇਹਨੂੰ ਜਿਹੜਾ ਵਾ ਆਪਾਂ ਅਕਾਲੀ ਦਲ ਦੀ ਕਮਾਨ ਦਈਏ, ਇਹਨੂੰ ਪੰਥਕ ਚਿਹਰਾ ਅੱਗੇ ਲੈ ਕੇ ਆਈਏ ਨਾ। ਉੱਧਰ ਕੋਈ ਗੱਲ ਨਹੀਂ, ਤਰਨਜੀਤ ਸਿੰਘ ਸੰਧੂ ਨੇ, ਤੇਜਾ ਸਿੰਘ ਸਮੁੰਦਰੀ ਉਹਨਾਂ ਦੇ ਪਰਿਵਾਰ ਚੋਂ ਨੇ, ਉਹ ਪੰਥਕ ਨੇ, ਉਹ ਪੰਥ ਦੀ ਪਾਰਟੀ ਨੂੰ ਚਲਾ ਸਕਦੇ ਨੇ। ਉਹਨਾਂ ਨੂੰ ਸਗੋਂ ਇਕੱਠੇ ਹੋ ਕੇ ਸਗੋਂ ਇੱਦਾਂ ਦੇ ਪੰਥਕ ਚਿਹਰਿਆਂ ਨੂੰ ਅਕਾਲੀ ਦਲ ਦੇ ਅੱਗੇ ਲਿਆਉਣਾ ਚਾਹੀਦਾ, ਜਿਨ੍ਹਾਂ ਦਾ ਇਤਿਹਾਸ, ਬੀਬੀ ਕਿਰਨਜੀਤ ਕੌਰ ਹੈ, ਮਾਸਟਰ ਤਾਰਾ ਸਿੰਘ ਦੀ ਪੋਤੀ, ਕਿੰਨੀ ਜਾਨਦਾਰ ਹੈ, ਕਿੰਨੀ ਮਤਲਬ ਤੁਸੀਂ ਕਹਿ ਸਕਦੇ ਹੋ ਬਈ ਇੰਟਲੈਕਚੁਅਲ ਹੈ, ਜਿਹਨੂੰ ਬੋਲਣ ਦਾ, ਸਹਿਜ ਦਾ, ਅੱਖਰ ਦਾ, ਅਕਾਲੀ ਦਲ ਦਾ ਇਤਿਹਾਸ ਦਾ, ਸਿੱਖ ਹਿਸਟਰੀ ਦਾ ਪਤਾ, ਉਹਨਾਂ ਨੂੰ ਤਾਂ ਤੁਸੀਂ ਖੁੱਡੇ ਲਾਈਨ ਲਾਇਆ ਹੋਇਆ। ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਕਰਨ ਵਾਲੀਆਂ, ਆਪਾਂ ਇੰਨੀ ਵੀ ਹਿਮਾਇਤ ਨਾ ਕਰੀਏ ਕਿ ਠੀਕ ਹੈ ਯਾਰ ਅਸੀਂ, ਇਹਨਾਂ ਨੂੰ ਵੀ ਪਤਾ ਜਾਖੜ ਸਾਹਿਬ ਨੂੰ ਕਿ ਜੇ ਨਵਾਂ ਅਕਾਲੀ ਦਲ ਖੜ੍ਹਾ ਹੋ ਗਿਆ, ਮੰਨ ਲਓ ਬੀਬੀ ਕਿਰਨਜੀਤ ਕੌਰ, ਕਿਰਨਜੋਤ ਕੌਰ ਨੂੰ ਪ੍ਰਧਾਨ ਬਣਾ ਦੇਣ, ਕੰਵਰਦੀਪ ਸਿੰਘ ਟੌਹੜਾ ਬੀਜੇਪੀ ਛੱਡ ਕੇ ਵਾਪਸ ਆ ਜਾਣ, ਇਹਨਾਂ ਨੂੰ ਪ੍ਰਧਾਨ ਬਣਾ ਦੇਣ ਅਕਾਲੀ ਦਲ ਦਾ, ਇਹਨਾਂ ਨੂੰ ਪਤਾ ਪੰਜਾਬ 'ਚ ਬੀਜੇਪੀ ਨਹੀਂ, ਅਕਾਲੀ ਦਲ ਦੀ ਇੰਡੀਪੈਂਡੈਂਟ ਸਰਕਾਰ ਬਣਨੀ ਆ। ਹਾਂ, ਅੱਜ ਪੰਥਕ ਸਪੇਸ ਹੈਗਾ ਪੰਜਾਬ 'ਚ, ਐਵੇਂ ਨਹੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਇੰਨੀ ਵੋਟ ਪਈ, ਐਵੇਂ ਨਹੀਂ ਸਰਬਜੀਤ ਸਿੰਘ ਖਾਲਸਾ ਨੂੰ ਇੰਨੀ ਵੋਟ ਪਈ। ਕੋਈ ਪ੍ਰਚਾਰ ਥੋੜ੍ਹਾ ਕੀਤਾ ਉਹਨਾਂ ਲਈ? ਕਿਹੜੇ ਲੀਡਰ ਨੇ ਪ੍ਰਚਾਰ ਕੀਤਾ? ਕਿਹੜੇ ਲੀਡਰ? ਪੰਥ ਨੇ ਪ੍ਰਚਾਰ ਕੀਤਾ ਨਾ, ਇਹ ਮੰਨਦੇ ਹੋ ਤੁਸੀਂ ਪੰਥ ਨੇ? ਤੇ ਜੇ ਪੰਥ ਨੇ ਪ੍ਰਚਾਰ ਕੀਤਾ ਤੇ ਉਹ 2 ਸੀਟਾਂ ਰਿਕਾਰਡ ਤੋੜ ਕੇ ਜਿਤਾਤੀਆਂ ਇਹਨਾਂ ਨੇ। ਤੇ ਇਹਦਾ ਮਤਲਬ ਇਹ ਤਾਂ ਸਮਝਣਾ ਪਏਗਾ ਨਾ ਬਈ ਅੱਜ ਪੰਥਕ ਹਲਕਿਆਂ 'ਚ ਸਪੇਸ ਹੈਗਾ। ਜੇ ਪੰਥਕ ਹਲਕਿਆਂ ਦਾ ਪ੍ਰਧਾਨ ਕੋਈ ਨਵਾਂ ਆ ਜਾਂਦਾ ਤੇ ਅਕਾਲੀ ਦਲ ਲਈ ਜਿਹੜਾ ਵਾ ਇਹ ਹੋ ਜਾਂਦਾ ਕਿ ਅਕਾਲੀ ਦਲ ਪੰਜਾਬ 'ਚ ਇੱਕੋ ਰਹੇਗਾ, ਤੇ ਫਿਰ ਮੈਨੂੰ ਦੱਸੋ ਪੰਜਾਬ 'ਚ ਜਿੱਤਦਾ ਕੌਣ ਹੈ? ਫਿਰ ਅਕਾਲੀ ਦਲ ਦੀ ਇੰਡੀਪੈਂਡੈਂਟ ਸਰਕਾਰ ਬਣਦੀ ਹੈ। ਲੇਕਿਨ ਬੀਜੇਪੀ ਤਾਂ ਆਪਣੀ ਤਿਆਰੀ ਕਰ ਰਹੀ ਹੈ ਕਿ ਅਸੀਂ ਸਰਕਾਰ, ਉਹ ਤਾਂ ਆਪ ਕਹਿੰਦੇ ਰਵਨੀਤ ਬਿੱਟੂ ਮੈਂ ਮੁੱਖ ਮੰਤਰੀ ਬਣਨਾ। ਬੀਜੇਪੀ ਦਾ ਇਹਦਾ ਮਤਲਬ ਤਿਆਰੀ ਕਰੀ ਬੈਠੀ ਹੈ ਕਿ 2027 'ਚ ਸਰਕਾਰ ਬਣਾਉਣੀ ਹੈ, ਤੇ ਇਹ ਸੁਖਬੀਰ ਦੀ ਧੌਣ 'ਤੇ ਗੋਡਾ ਰੱਖ ਕੇ ਬਣਾਉਣੀ ਹੈ। ਇਹ ਨਾ ਕਰੋ, ਅਕਾਲੀ ਦਲ ਜਿਹੜਾ ਵਾ ਉਹ ਧੌਣ 'ਤੇ ਗੋਡਾ ਨਹੀਂ ਰੱਖਣ ਦਿੰਦਾ ਕਿਸੇ ਨੂੰ। ਇਹ ਗੱਲ ਮੈਂ ਤੁਹਾਨੂੰ ਦੱਸਤੀ ਆ। ਹਾਂ, ਅੱਜ ਤੁਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦਬਾਇਆ ਹੋਇਆ, ਠੀਕ ਹੈ ਨਾ, ਕਿਸੇ ਨਾ ਕਿਸੇ ਮਸਲੇ 'ਚ ਉਲਝਾਇਆ ਹੋਇਆ। ਜਿਸ ਦਿਨ ਉਹਦੀ ਜਗ੍ਹਾ 'ਤੇ ਕੋਈ ਨਵਾਂ ਪ੍ਰਧਾਨ ਬਣ ਗਿਆ ਤੇ ਫਿਰ ਤੁਸੀਂ ਦਬਾ ਨਹੀਂ ਸਕਦੇ, ਫਿਰ ਉਹ ਖੜ੍ਹਾ ਹੋ ਜਾਏਗਾ, ਉਹ ਖੜ੍ਹਾ ਹੋਏਗਾ ਔਰ ਉਹ ਪੰਜਾਬ ਦੇ ਵਿੱਚੋਂ ਸਾਰੀਆਂ ਪਾਰਟੀਆਂ ਦੀਆਂ ਜੜ੍ਹਾਂ ਹਿਲਾ ਦੂਗਾ। ਕਿਉਂਕਿ ਮੈਂ ਪਿੰਡਾਂ ਥਾਈਂ ਜਾਂਦਾ, ਸਰਵੇ ਕਰਦਾ, ਲੋਕਾਂ ਨਾਲ ਗੱਲ ਕਰਦਾ, ਲੋਕਾਂ ਦੇ ਦਿਲਾਂ 'ਚ ਦਰਦ ਹੈ, ਪੰਥ ਕਮਜ਼ੋਰ ਹੋ ਰਿਹਾ ਤਾਂ ਦਰਦ ਹੈ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਾਰ-ਬਾਰ ਕਿਹਾ ਜਾ ਰਿਹਾ ਭਈ ਕਮਜ਼ੋਰ ਹੋ ਰਿਹਾ, ਤੇ ਜਿੱਦਣ ਉੱਥੋਂ ਘੋਸ਼ਣਾ ਹੋ ਜਾਂਦੀ ਹੈ ਕਿ ਤਗੜੇ ਹੋ ਜਾਓ, ਚੜ੍ਹ ਕੇ ਰਹੋ, ਤੇ ਮੈਨੂੰ ਦੱਸੋ ਫੇਰ ਕਿੱਥੇ ਖੜ੍ਹੇ ਆ ਫਿਰ ਉਹ? ਭਾਜੀ, ਪੂਰੇ ਕੈਨੇਡਾ, ਅਮਰੀਕਾ, ਇੰਗਲੈਂਡ, ਸਾਰੀ ਸਿੱਖ ਜਗਤ ਇੱਕ ਆਵਾਜ਼ 'ਤੇ ਸ਼੍ਰੀ ਅਕਾਲ ਤਖਤ ਸਾਹਿਬ ਨਾਲ ਖੜ੍ਹੀ ਹੋ ਜਾਂਦੀ ਹੈ। ਇੱਕ ਇੱਕ ਆਵਾਜ਼ ਆਣੀ ਹੈ, ਸਾਰੇ ਖੜ੍ਹੇ ਹੋ ਜਾਣੇ, ਇੱਕ ਅਕਾਲੀ ਦਲ ਬਣ ਜਾਣਾ। ਤੇ ਮੈਨੂੰ ਦੱਸੋ ਕੌਣ ਢਾਲੂਗਾ ਉਹਨੂੰ ਫਿਰ? ਲੇਕਿਨ ਗੱਲ ਇਹ ਹੈ ਕਿ ਆਪਾਂ ਬਚਾਉਣ ਦੀ ਕੋਸ਼ਿਸ਼ ਨਾ ਕਰੀਏ, ਅਸੀਂ ਇਹ ਕੋਸ਼ਿਸ਼ ਕਰੀਏ ਕਿ ਜੀ ਅਕਾਲੀ ਦਲ ਨੂੰ ਤਗੜਾ ਕਰਨਾ ਤੇ ਫਿਰ ਕੋਈ ਚੰਗਾ ਚਿਹਰਾ ਅੱਗੇ, ਪੰਥਕ ਚਿਹਰਾ ਲਿਆਓ। ਅਕਾਲੀ ਦਲ ਜਿੰਨਾ ਜਾਖੜ ਸਾਹਿਬ ਸੋਚਦੇ, 5 ਗੁਣਾ ਜ਼ਿਆਦਾ ਸਟਰੋਂਗ ਹੋ ਜਾਓ, 5 ਗੁਣਾ ਜ਼ਿਆਦਾ। ਅੱਜ ਅਕਾਲੀ ਦਲ 13% 'ਤੇ ਹੈ, ਮੈਂ ਕਹਿੰਦਾ 40% 'ਤੇ ਆ ਜਾਏਗਾ ਸਿੱਧਾ ਦਾ ਸਿੱਧਾ। 27% ਦਾ ਇਜ਼ਾਫਾ ਹੋਏਗਾ ਜਦੋਂ ਇਹਨਾਂ ਦਾ ਕਪਤਾਨ ਚੰਗਾ ਹੋਏਗਾ। ਇਹ ਕੈਪਟਨ ਅਮਰਿੰਦਰ ਸਿੰਘ ਵਰਗਾ ਕਪਤਾਨ ਨਹੀਂ, ਪੰਥਕ ਕਪਤਾਨ ਜਦੋਂ ਚੰਗਾ ਹੋਏਗਾ, ਜਿਹੜਾ ਪੰਥ ਦੇ ਨਾਲ ਜੁੜਿਆ ਹੋਊਗਾ, ਸਪਿਰਚੁਅਲਿਟੀ ਨਾਲ ਜੁੜਿਆ ਹੋਊਗਾ, ਸਿੱਖੀ ਦੇ ਪ੍ਰਸਾਰ ਪ੍ਰਚਾਰ ਨਾਲ ਜੁੜਿਆ ਹੋਊਗਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਵਾਕਾਂ ਨਾਲ ਜੁੜਿਆ ਹੋਏਗਾ, ਜਿਹੜਾ ਇੱਕ ਸੱਚਾ ਸਿੱਖ ਹੋਏਗਾ, ਉਹ ਪਾਰਟੀ ਨੂੰ ਖੜ੍ਹਾ ਵੀ ਕਰ ਜਾਏਗਾ। ਔਰ ਇੰਨੇ ਸਾਲ ਯਾਰ ਤੁਸੀਂ ਦੇਖੋ, 1966 'ਚ ਜਦੋਂ ਪੰਜਾਬੀ ਸੂਬਾ ਅਲੱਗ ਹੋਇਆ, ਉਹ ਸਿੱਖਾਂ ਦਾ ਅੰਦੋਲਨ ਸੀ। ਉਸ ਅੰਦੋਲਨ ਦੇ ਵਿੱਚ ਪੰਜਾਬੀ ਸੂਬਾ ਅੰਦੋਲਨ ਬੜਾ ਚੱਲਿਆ। ਉਹਦੇ ਵਿੱਚ ਇਹਨਾਂ ਨੇ ਪੰਜਾਬੀ ਜਦੋਂ ਸੂਬਾ ਅਲੱਗ ਕਰਾਇਆ ਤੇ ਪਹਿਲੀ ਸਰਕਾਰ ਕਿਹਦੀ ਬਣੀ? ਇੱਕ ਐਜੀਟੇਸ਼ਨਾਂ ਤੋਂ ਬਾਅਦ ਪਹਿਲੀ ਸਰਕਾਰ ਕਿਹਦੀ ਬਣੀ? ਕਿਉਂਕਿ ਜਜ਼ਬਾ ਹੁੰਦਾ ਸਿੱਖ ਕੌਮ 'ਚ, ਪੰਜਾਬੀਆਂ 'ਚ ਵੀ, ਸਾਰਿਆਂ 'ਚ ਬਈ ਜਜ਼ਬਾ ਹੁੰਦਾ ਬਈ ਨਵੀਂ ਚੀਜ਼ ਆ ਗਈ ਹੈ, ਅਸੀਂ ਇੱਥੇ ਪਹਿਰਾ ਦੇਣਾ, ਅਸੀਂ ਚੜ੍ਹਦੀ ਕਲਾ 'ਚ ਰਹਿਣਾ। ਅਤੇ ਪਹਿਲੀ ਸਰਕਾਰ ਅਕਾਲੀ ਦਲ ਦੀ ਬਣੀ ਸੀ, ਇੰਦਰਾ ਗਾਂਧੀ ਦੇ ਅਗੇਂਸਟ ਬਣੀ ਸੀ। ਹਜੇ ਇੰਦਰਾ ਗਾਂਧੀ ਨਵੀਂ ਨਵੀਂ ਉਦੋਂ ਪ੍ਰਧਾਨ ਮੰਤਰੀ ਬਣੀ ਸੀ, ਉਹਦੇ ਖਿਲਾਫ ਪਹਿਲੀ ਸਰਕਾਰ ਪੰਜਾਬ 'ਚ ਸ਼੍ਰੋਮਣੀ ਅਕਾਲੀ ਦਲ ਦੀ ਬਣੀ ਸੀ, ਜਸਟਿਸ ਗੁਰਨਾਮ ਸਿੰਘ ਦੀ। ਅਤੇ ਇਹਨਾਂ ਨੂੰ ਇਹ ਸਮਝਣਾ ਚਾਹੀਦਾ, ਜਿੱਦਣ ਅਕਾਲੀ ਦਲ ਨਵੇਂ ਕਲੇਵਰ 'ਚ ਆਊਗਾ, ਨਵਾਂ ਪ੍ਰਧਾਨ ਬਦਲ ਕੇ ਆਊਗਾ, ਅਕਾਲੀ ਦਲ ਦੀ ਰੰਗ ਰੂਪ ਰੇਖਾ ਸੋਚ, ਜਿੰਨੇ ਪੰਥਕ ਖਿਲਾਰੇ ਪਏ ਸਾਰੇ ਇਕੱਠੇ ਹੋ ਜਾਣੇ।
ਡਾਕਟਰ ਸਾਹਿਬ, ਸੁਨੀਲ ਜਾਖੜ ਦੀ ਨਾ ਇੱਕ ਹੋਰ ਸਟੇਟਮੈਂਟ ਹੈ, ਮੈਂ ਤੁਹਾਡੇ ਤੋਂ ਸਮਝਣੀ ਚਾਹੁੰਦਾ। ਉਹ ਕਹਿੰਦੇ ਕਿ ਤਨਖਾਹ ਲੱਗਣੀ ਚਾਹੀਦੀ ਹੈ, ਲਾਜ਼ਮੀ ਹੈ, ਪਰ ਉਹ ਕਹਿੰਦੇ ਕਿ ਤਨਖਾਹ ਦੀ ਇੰਟੈਂਸਿਟੀ ਕਿੰਨੀ ਹੋਣੀ ਚਾਹੀਦੀ ਹੈ, ਕਿ ਉਹ ਤਨਖਾਹ ਕੀ ਸਿਰਫ ਇੱਕੋ ਜਾਂ ਕੁਝ ਵਿਅਕਤੀਆਂ ਨੂੰ ਪ੍ਰਭਾਵਿਤ ਕਰੇਗੀ ਜਾਂ ਉਹਦੇ ਨਾਲ ਸਾਰੀ ਪਾਰਟੀ ਪ੍ਰਭਾਵਿਤ ਹੋਊਗੀ? ਕਹਿਣਾ ਕੀ ਚਾਹ ਰਹੇ ਆ ਇੱਥੇ?
ਦੇਖੋ, ਉਹਨਾਂ ਦਾ ਇਸ਼ਾਰਾ ਇਹ ਹੈਗਾ, ਜੋ ਮੈਂ ਐਜ਼ ਏ ਜਰਨਲਿਸਟ ਸਮਝਦਾ, ਕਿ ਜਾਖੜ ਸਾਹਿਬ ਇਹ ਚਾਹੁੰਦੇ ਆ ਕਿ ਕਿਸੇ ਤਰੀਕੇ ਤਨਖਾਹ ਉਹ ਲੱਗੇ ਕਿ ਜਿਹੜੀ ਉਹਨਾਂ ਨੂੰ ਧਾਰਮਿਕ ਹੋਵੇ, ਰਾਜਨੀਤਿਕ ਨਾ ਹੋਵੇ, ਕਿਉਂਕਿ ਬਚਾਉਣਾ ਚਾਹੁੰਦੇ। ਮੈਂ ਮਤਲਬ ਉਹਨਾਂ ਦੇ ਵੀ ਕਹਿਣ ਦਾ ਇਹ ਮਕਸਦ ਹੈ ਨਾ ਬਈ ਮਰੀਜ਼ ਨਾ ਹੱਥੋਂ ਗਵਾ ਲਈਏ, ਤਨਖਾਹ ਵੀ ਉੱਦਾਂ ਦੀ ਲੱਗੇ ਜਿਹੜੀ ਹੈ ਬਈ ਉਹ। ਯਾਰ ਗੱਲ ਨਹੀਂ ਸਮਝਦੇ, ਜ਼ਰੂਰੀ ਤਾਂ ਨਹੀਂ ਹੈਗੇ ਅੱਜ ਜਾਖੜ ਸਾਹਿਬ ਇੱਥੇ ਨੇ, ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਵੀ ਬਣ ਸਕਦੇ ਆ। ਆਪਣੀ ਆਪਣੀ ਕੈਪੇਬਿਲਿਟੀ ਦੀ ਗੱਲ ਹੋ ਸਕਦਾ ਜਾਖੜ ਸਾਹਿਬ ਚੋਣ ਵੀ ਹਾਰ ਜਾਣ, ਕੁਛ ਨਹੀਂ ਕਿਹਾ ਜਾ ਸਕਦਾ ਰਾਜਨੀਤੀ ਦੇ ਵਿੱਚ। ਰਾਜਨੀਤੀ ਦੇ ਵਿੱਚ ਇੱਕ ਟਾਈਮ ਹੁੰਦਾ, ਤੁਸੀਂ ਧਿਆਨ ਨਾਲ ਗੱਲ ਸੁਣੋ। ਰਾਜਨੀਤੀ ਦੇ ਵਿੱਚ ਕਿਸੇ ਟਾਈਮ 'ਤੇ ਬੰਸੀ ਲਾਲ ਦਾ ਟਾਈਮ ਸੀ ਹਰਿਆਣੇ 'ਚ, ਭਜਨ ਲਾਲ ਦਾ ਟਾਈਮ ਸੀ, ਚੌਟਾਲਿਆਂ ਦਾ ਟਾਈਮ ਸੀ, ਖਤਮ ਹੋ ਗਿਆ। ਰਾਜਨੀਤੀ ਦੇ ਵਿੱਚ ਕਿਸੇ ਵਕਤ ਅਟਲ ਬਿਹਾਰੀ ਵਾਜਪਾਈ ਦਾ ਟਾਈਮ ਸੀ, ਉਦੋਂ ਸਰਕਾਰ ਬਣਾ ਲਈ ਸੀ ਜਦੋਂ ਮਤਲਬ ਜਿਹੜਾ ਹੈ ਕਾਂਗਰਸ ਦਾ ਜ਼ੋਰ ਚੱਲਦਾ ਸੀ, ਲੇਕਿਨ ਉਹ ਸਰਕਾਰ ਬਣਾ ਗਏ ਸੀ। ਟਾਈਮ ਸੀ, ਨਰਿੰਦਰ ਮੋਦੀ ਦਾ ਟਾਈਮ ਚੱਲ ਰਿਹਾ, 15 ਸਾਲ ਤੀਜੀ ਸਰਕਾਰ ਬਣ ਗਈ ਆ। ਜਾਖੜ ਸਾਹਿਬ ਨੂੰ ਇਹ ਸਮਝਣਾ ਚਾਹੀਦਾ ਕਿ ਜੋਤੀ ਬਸੂ ਵਰਗਿਆਂ ਦਾ, ਜਿਨ੍ਹਾਂ ਨੂੰ ਸੋਚ ਨਹੀਂ ਸਕਦੇ ਸੀ ਚੋਣਾਂ ਹਾਰ ਜਾਣਗੇ, ਜਿਹੜੇ ਸੋਚ ਨਹੀਂ ਸਕਦੇ ਸੀ ਚੋਣਾਂ ਹਾਰ ਜਾਣਗੇ, ਉਹਨਾਂ ਦੀਆਂ ਸਰਕਾਰਾਂ ਪਲਟ ਗਈਆਂ ਉੱਥੇ। ਕਾਮਰੇਡਾਂ ਦੀ ਸਰਕਾਰ ਉੱਥੇ ਖਤਮ ਹੋ ਗਈ, ਕਾਮਰੇਡ ਹੀ ਖਤਮ ਹੁੰਦੇ ਜਾ ਰਹੇ ਨੇ। ਟਾਈਮ ਦੇ ਹਿਸਾਬ ਨਾਲ ਬੜਾ ਬਦਲਾਅ ਆਉਂਦਾ। ਤੁਸੀਂ ਇਹ ਦੇਖੋ, ਕਿਸੇ ਨੇ ਸੋਚਿਆ ਸੀ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਇੰਨੇ ਐਮਐਲਏ ਜਿੱਤ ਜਾਣ, ਐਮਪੀ ਜਿੱਤ ਜਾਣਗੇ? ਜਿੱਤ ਗਏ ਕਿਸੇ ਵਕਤ। ਕਿਸੇ ਨੇ ਹੁਣ ਸੋਚਿਆ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਸਰਬਜੀਤ ਸਿੰਘ ਖਾਲਸਾ ਆਜ਼ਾਦ, ਜਿਨ੍ਹਾਂ ਲਈ ਕਿਸੇ ਨੇ ਪ੍ਰਚਾਰ ਨਹੀਂ ਕੀਤਾ ਲੀਡਰ ਨੇ, ਉਹ ਜਿੱਤ ਜਾਣਗੇ? ਜਿਨ੍ਹਾਂ ਦੇ ਖਿਲਾਫ ਜਿਹੜੇ ਆ ਅਕਾਲੀ ਦਲ ਦੇ ਲੀਡਰ ਬੋਲਦੇ ਰਹੇ ਤੇ ਉਹ ਜਿੱਤ ਗਏ, ਜਿਹੜੇ ਪੰਥਕ ਪਾਰਟੀ ਉਹਨਾਂ ਦੇ ਖਿਲਾਫ ਬੋਲਦੀ ਰਹੀ ਉਹ ਜਿੱਤ ਗਏ। ਮੈਂ ਕਹਿਣ ਦਾ ਇਹ ਮਕਸਦ ਹੈਗਾ, ਵਕਤ ਦੇ ਨਾਲ ਬਹੁਤ ਕੁਝ ਚੇਂਜ ਹੁੰਦਾ। ਵਕਤ ਦੇ ਨਾਲ ਹੋ ਸਕਦਾ ਜਾਖੜ ਸਾਹਿਬ ਨੂੰ ਕੇਂਦਰੀ ਮੰਤਰੀ, ਪੈਟਰੋਲੀਅਮ ਮੰਤਰੀ ਬਣ ਜਾਣ, ਕੁਛ ਨਹੀਂ ਕਿਹਾ ਜਾ ਸਕਦਾ, ਵਕਤ ਦੀ ਗੱਲ ਹੈ। ਲੇਕਿਨ ਇਹ ਵੀ ਹੋ ਸਕਦਾ ਕਿ ਜਾਖੜ ਸਾਹਿਬ ਨੂੰ ਕਿਤੇ ਚੋਣ ਲੜਾ ਲੈਣ ਤੇ ਉਹ ਚੋਣ ਨਾ ਜਿੱਤ ਸਕਣ। ਟਾਈਮ ਇੱਕ ਦੌਰ ਹੁੰਦਾ। ਇਹਨਾਂ ਦੇ ਫਾਦਰ ਸਾਹਿਬ ਸੀ ਬਲਰਾਮ ਜਾਖੜ ਜੀ, ਕਿਆ ਹਸਤੀ ਸੀ, ਕਿਆ ਉਹਨਾਂ ਦਾ ਰੁਤਬਾ ਸੀਗਾ, ਹਾਰਦੇ ਹੀ ਨਹੀਂ ਸੀ ਚੋਣ। ਰਾਜਸਥਾਨ ਦੇ ਦੌਸਾ ਤੋਂ ਵੀ ਲੜਦੇ ਸੀ, ਇੱਥੋਂ ਵੀ ਲੜਦੇ ਸੀ, ਜਿੱਤ ਜਾਂਦੇ ਸੀ। ਕਿਸੇ ਟਾਈਮ 'ਤੇ ਬੂਟਾ ਸਿੰਘ ਦਾ ਬੜਾ ਟਾਈਮ ਸੀਗਾ, ਮੁੜ ਕੇ ਪਰਿਵਾਰ ਹੀ ਨਹੀਂ ਲੱਭਿਆ। ਸੋ ਪਰਿਵਰਤਨ ਜਿਹੜਾ, ਪਰਿਵਰਤਨ ਹਮੇਸ਼ਾ ਇਸ ਸੰਸਾਰ ਦਾ ਨਿਯਮ ਹੈ, ਚੇਂਜ ਇਸ ਸੰਸਾਰ ਦਾ ਨਿਯਮ ਹੈ। ਜੇ ਅੱਜ ਬਾਦਲ ਫੈਮਿਲੀ ਅਕਾਲੀ ਦਲ ਦੀ ਪ੍ਰਧਾਨਗੀ ਤੋਂ ਹਟ ਜਾਂਦੀ ਹੈ ਜਾਂ ਉਹਨਾਂ ਨੂੰ ਰਾਜਨੀਤਿਕ ਸਜ਼ਾ ਮਿਲ ਜਾਂਦੀ ਹੈ ਵੀ ਅਕਾਲੀ ਦਲ ਇੱਕ ਕਰਾਂਗੇ ਜੀ, ਇਹਨਾਂ ਦੀ ਲੀਡਰਸ਼ਿਪ ਤੋਂ ਰਹੂਗਾ ਅਕਾਲੀ ਦਲ, ਤੇ ਅਕਾਲੀ ਦਲ ਖੜ੍ਹਾ ਹੋ ਜਾਊਗਾ, ਚੱਲਦੇ ਰਹਿਣਗੇ, ਉਹਦੇ 'ਚ ਕੀ ਫਰਕ ਹੈਗਾ? ਜੇ ਆਪਣੀ ਕੈਪੇਬਿਲਿਟੀ ਹੋਣਗੇ ਤੇ ਬਾਦਲ ਪਰਿਵਾਰ ਜਿੱਤਦਾ ਰਹੇਗਾ, ਬੀਬੀ ਹਰਸਿਮਰਤ ਕੌਰ ਬਾਦਲ ਫਿਰ ਜਿੱਤ ਜਾਏਗੀ, ਪ੍ਰਕਾਸ਼ ਸਿੰਘ, ਸੁਖਬੀਰ ਸਿੰਘ ਬਾਦਲ ਜਿਹੜੇ ਫਿਰ ਜਲਾਲਾਬਾਦ ਤੋਂ ਜਿੱਤ ਜਾਣਗੇ। ਲੇਕਿਨ ਗੱਲ ਇਹ ਹੈ ਕਿ ਅਕਾਲੀ ਦਲ ਦਾ ਪੰਜਾਬ ਦੇ ਮੁੱਦਿਆਂ ਕਰਕੇ ਬਹੁਤ ਜ਼ਰੂਰੀ ਹੋ ਗਿਆ ਖੜ੍ਹਾ ਹੋਣਾ, ਬਹੁਤ ਜ਼ਰੂਰੀ ਹੋ ਗਿਆ, ਕਿਉਂਕਿ ਪੰਜਾਬ ਇਸ ਵੇਲੇ ਬਿਲਕੁਲ ਅਣਗੌਲਿਆ ਪਿਆ, ਇਹਦੀ ਹੱਥ ਬਾਂਹ ਫੜਨ ਵਾਲਾ ਕੋਈ ਨਹੀਂ ਆ, ਲੀਹੋਂ ਉਤਰਿਆ ਪਿਆ। ਮਤਲਬ ਜਿਹੜਾ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਬਈ ਇਸ ਟਾਈਮ ਹਾਲਾਤ ਇਹ ਬਣੇ ਪਏ ਆ ਪੰਜਾਬ ਦੇ ਕਿ ਲੋਕ ਹਤਾਸ਼ ਤੇ ਨਿਰਾਸ਼ ਆ।
ਡਾਕਟਰ ਸਾਹਿਬ, ਇੱਕ ਬਿਆਨ ਮੈਂ ਤੁਹਾਡੇ ਤੋਂ ਹੋਰ ਸਮਝਣਾ ਚਾਹੁੰਦਾ, ਕਿਉਂਕਿ ਕੁਝ ਉਹਨਾਂ ਨੇ ਬਿਆਨ ਦਿੱਤੇ ਮਖਸੂਸ ਤੇ ਉਹਨਾਂ ਬਾਰੇ ਵਿਚਾਰ ਕਰਨਾ ਜ਼ਰੂਰੀ ਹੈ। ਕਹਿੰਦੇ ਕਿ ਸਿੱਖਾਂ ਦੀ ਨੁਮਾਇੰਦਾ ਜਮਾਤ ਨੂੰ ਜੋ ਗੋਰੇ ਨਹੀਂ ਢਾਹ ਲਾ ਸਕੇ, ਜੋ ਕੋਈ ਹੋਰ ਨਹੀਂ ਲਾ ਸਕਿਆ, ਕੋਈ ਮਸੰਦ ਨਹੀਂ ਲਾ ਸਕੇ, ਉਹ ਸੁਨਾਰੀਆ ਜੇਲ੍ਹ ਬੈਠੇ ਇੱਕ ਮਹੰਤ ਨੇ, ਸੰਤ ਨੇ ਲਾ ਦਿੱਤੀ। ਕਿਵੇਂ ਦੇਖਦੇ ਹੋ ਇਸ ਬਿਆਨ ਨੂੰ?
ਸਨਾਰੀਆ ਜੇਲ੍ਹ ਦੇ ਉਸ ਸੰਤ ਨੂੰ 13 ਵਾਰ ਪਰੋਲ ਮਿਲੀ ਆ, 13 ਵਾਰ। ਸਨਾਰੀਆ ਜੇਲ੍ਹ ਦੇ ਉਸ ਸੰਤ ਨੂੰ ਅਗਸਤ, ਸਤੰਬਰ, ਅਕਤੂਬਰ 3 ਮਹੀਨੇ ਲਗਾਤਾਰ 21-21 ਦਿਨ ਦੀ ਪਰੋਲ ਮਿਲੀ ਆ। ਤੇ ਅਕਤੂਬਰ 'ਚ ਹਰਿਆਣੇ ਦੀਆਂ ਚੋਣਾਂ ਸੀ। ਬੋਲ ਦਿੰਦੇ ਬਈ ਇਹ ਸਿੱਖ ਪੰਥ ਨੂੰ ਢਾਹ ਲਾਇਆ ਹੈ, ਗੋਰਿਆਂ ਤੋਂ ਵੱਧ ਇਹਨੇ ਸੁਨਾਰੀਆ ਜੇਲ੍ਹ ਵਾਲਿਆਂ ਨੇ ਢਾਇਆ ਨਾ, ਅਸੀਂ ਸਿੱਖ ਕੌਮ ਨਾਲ ਇੱਦਾਂ ਦੇ ਜ਼ਖਮ ਦਈਏ, ਇਹਨੂੰ ਨਾ ਲਿਆਓ ਬਾਹਰ। ਉਦੋਂ ਤਾਂ ਨਹੀਂ ਬੋਲਦੇ, ਉਦੋਂ ਨਹੀਂ ਬੋਲਦੇ। ਫਿਰ ਤੁਸੀਂ ਮੈਨੂੰ ਦੱਸੋ, ਫਿਰ ਤੁਸੀਂ ਇਹ ਕਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਅਸੀਂ ਇੱਕ ਸਿੱਖ ਸਟੇਟ ਦੇ ਮੁੱਖ ਮੰਤਰੀ ਬਣਨਾ, ਕਿੱਦਾਂ ਕਹਿ ਸਕਦੇ ਹਾਂ?
ਉਦੋਂ ਵੀ ਬੋਲਣਾ ਚਾਹੀਦਾ ਸੀ, ਉਦੋਂ ਵੀ ਬੋਲਣਾ ਚਾਹੀਦਾ ਸੀ। ਮੈਂ ਕਹਿੰਦਾ ਜਦੋਂ ਉਹਦਾ ਕੇਸ ਵਾਪਸ ਲਿੱਤਾ ਗਿਆ ਸੀ ਸੁਨਾਰੀਆ ਜੇਲ੍ਹ ਵਾਲੇ ਦਾ 2012 ਦੀ ਨਵੀਂ ਸਰਕਾਰ ਬਣਨ ਤੋਂ 2014 ਦੇ ਵਿੱਚ, ਉਦੋਂ ਬੋਲਣਾ ਚਾਹੀਦਾ ਸੀਗਾ ਕਿ ਇਹ ਕੇਸ ਵਾਪਸ ਕਿਉਂ ਲਿੱਤਾ ਜਾ ਰਿਹਾ। ਫਿਰ ਆਪਣੀ ਸਰਕਾਰ ਬਣੀ 2017 ਤੋਂ 2022 ਤੱਕ, ਖੜ੍ਹ ਜਾਂਦੇ ਕੇਸ ਰੀਓਪਨ ਕਰੋ ਜੀ, ਫਿਰ ਤਾਂ ਕੋਈ ਨਹੀਂ ਖੜਿਆ। ਅੱਜ ਲੱਗਦਾ ਪਿਆ ਕਿ ਉਹਨੇ ਅਕਾਲੀ ਦਲ ਨੂੰ ਕਮਜ਼ੋਰ ਕਰਤਾ ਉਸ ਸੰਤ ਨੇ।
17 ਵਾਲੇ ਸੈਸ਼ਨ ਤੋਂ ਨਾਲ ਨਾਰਾਜ਼ਗੀ ਜ਼ਿਆਦਾ ਰਹਿ ਗਈ ਉਸ ਸੈਸ਼ਨ ਦੇ ਵਿੱਚ।
ਨਹੀਂ, ਨਾਰਾਜ਼ਗੀ ਕਾਹਦੀ ਰਹੀ ਹੈ? ਪਾਰਟੀ ਦੇ ਪ੍ਰਧਾਨ ਹੁੰਦੇ ਸੀਗੇ, ਕਾਂਗਰਸ ਦੇ ਪ੍ਰਧਾਨ ਸੀਗੇ, ਲੋਕ ਸਭਾ ਮੈਂਬਰ ਰਹੇ ਨੇ, ਸਾਂਸਦ ਰਹੇ ਨੇ। ਕੀ ਗੱਲ ਕਰ ਰਹੇ ਹੋ ਯਾਰ ਤੁਸੀਂ? ਪਾਰਲੀਮੈਂਟ ਚੋਣ ਜਿੱਤੀ ਹੈ ਇਹਨਾਂ ਨੇ ਉੱਥੋਂ ਗੁਰਦਾਸਪੁਰ ਤੋਂ, ਕਿਵੇਂ ਤੁਸੀਂ ਕਹਿ ਸਕਦੇ ਹੋ? ਪਾਰਟੀ ਦੇ ਪ੍ਰਧਾਨ ਵੀ ਰਹੇ ਨੇ, ਛੋਟੀ ਹਸਤੀ ਹੁੰਦੀ, ਖੜ੍ਹ ਜਾਂਦੇ, ਕਰੋ ਜੀ ਰੀਓਪਨ ਕਰੋ ਕੇਸ, ਇਹਨੇ ਕਮਜ਼ੋਰ ਕੀਤਾ ਪੰਥ ਨੂੰ। ਉਦੋਂ ਤਾਂ ਕੋਈ ਨਹੀਂ ਬੋਲੇ। ਅੱਜ ਅਕਾਲੀ ਦਲ ਦਾ ਜਿਹੜਾ ਤੁਸੀਂ ਚੱਕ ਕੇ ਸਾਹਾ, ਅਕਾਲੀ ਦਲ ਦਾ ਸਾਰਾ ਕੀ ਉਹਨੇ ਸੁਨਾਰੀਆ ਜੇਲ੍ਹ ਵਾਲੇ ਨੇ ਕਿਹਾ ਸੀ ਪੰਜਾਬ 'ਚ DGP Sumedh Singh Saini ਨੂੰ ਲਾ ਦਿਓ, ਜਿਹਨੇ ਸਿੱਖਾਂ ਦੀ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਦੋਸ਼ ਨੇ, ਆਰੋਪ ਨੇ, ਜਿਹਦੇ ਖਿਲਾਫ ਸ਼ਿਕਾਇਤਾਂ ਨੇ, CBI ਇਨਕੁਆਰੀਆਂ ਚੱਲ ਰਹੀਆਂ, ਕੀ ਉਹਨੇ ਕਿਹਾ ਸੀ ਸੁਨਾਰੀਆ ਜੇਲ੍ਹ ਵਾਲੇ ਨੇ ਵੀ ਜਹਾਰ ਆਲਮ ਨੂੰ ਟਿਕਟ ਦਿਓ ਅਕਾਲੀ ਦਲ ਦੀ? ਮੈਨੂੰ ਦੱਸੋ ਨਾ। ਸੁਨਾਰੀਆ ਜੇਲ੍ਹ ਵਾਲੇ ਨੇ ਕਿਹਾ ਸੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਦੀ ਫਾਈਲ ਨਾ ਖੋਲ੍ਹ ਕੇ ਤੇ ਪਰਚਾ ਨਾ ਦਿਓ, ਉਹਨੇ ਰੋਕਿਆ ਸੀ। ਵੀ ਇਹਦਾ ਮਤਲਬ ਗੱਲ ਇਹ ਕਲੀਅਰ ਹੋ ਗਈ ਕਿ ਸੁਨਾਰੀਆ ਜੇਲ੍ਹ ਵਾਲਾ ਜਿਹੜਾ ਉਹਨੇ ਰੋਕਿਆ ਸੀ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਫੇਕ ਐਨਕਾਊਂਟਰ ਹੋਇਆ ਚ ਪਰਚਾ ਨਹੀਂ ਦੇਣਾ। ਇੰਨਾ ਪਾਵਰਫੁਲ ਹੋ ਗਿਆ ਸੁਨਾਰੀਆ ਜੇਲ੍ਹ ਵਾਲਾ। ਇਸ ਕਰਕੇ ਆਪਾਂ ਨੂੰ ਸੋਚਣਾ ਚਾਹੀਦਾ ਬਈ ਇਹ ਜਿਹੜੇ ਗੁਨਾਹ ਹੋਏ ਨੇ, ਜਿਹੜੇ ਕਬੂਲੇ ਨੇ, ਕਿ ਉਹਨੇ ਕਿਹਾ ਸੀਗਾ ਬਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸਰਕਾਰੀ ਕੋਠੀ 'ਚ CM ਸਾਹਿਬ ਬੁਲਾਉਣ, ਸੁਨਾਰੀਆ ਜੇਲ੍ਹ ਵਾਲੇ ਨੇ ਕਿਹਾ ਸੀ। ਆਪਾਂ ਸੁਨਾਰੀਆ ਜੇਲ੍ਹ ਦੇ ਉੱਤੇ ਨੱਚਦਾ ਰਿਹਾ, ਇਸ ਦਾ ਮਤਲਬ ਪੰਥ ਦਾ ਜਿਹੜਾ ਸਰਮੌਰ ਸੀਗਾ, ਜਿਹਨੂੰ ਪੰਥਕ ਪਾਰਟੀ ਦੇ ਲੀਡਰ ਦੀ ਕਮਾਨ ਸੀ, ਇਸ ਦਾ ਮਤਲਬ ਸੁਨਾਰੀਆ ਜੇਲ੍ਹ ਵਾਲੇ ਦੀ ਉਂਗਲਾਂ ਦੇ ਇਸ਼ਾਰੇ 'ਤੇ ਨੱਚਦਾ ਰਿਹਾ। ਪੂਰੇ ਪੰਥ ਨੇ ਤਾਂ ਨਹੀਂ ਕਿਹਾ ਬਈ ਠੀਕ ਹੈ, ਪੰਥ ਨੇ ਉਹਦੀ ਮਾਫੀ ਦੇ ਖਿਲਾਫ ਵਿਦਰੋਹ ਕੀਤਾ, ਪੰਥ ਬਚਿਆ, ਉਹਦਾ ਵਿਦਰੋਹ ਕੀਤਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਗੁਰਬਚਨ ਸਿੰਘ ਹੋਰਾਂ ਨੂੰ ਆਪਣਾ ਹੁਕਮਨਾਮਾ ਵਾਪਸ ਲੈਣਾ ਪਿਆ। ਅੱਜ ਇਹਨਾਂ ਨੂੰ ਸਮਝਣਾ ਚਾਹੀਦਾ ਆਪਾਂ ਕਿਹੜੀਆਂ ਗੱਲਾਂ ਕਰ ਰਹੇ ਹਾਂ। ਇਹ ਕਿਤੇ ਨਹੀਂ ਕਿਹਾ ਪੰਥ ਨੇ ਬਈ ਤੁਸੀਂ ਉਸ ਅਫਸਰਾਂ ਨੂੰ ਥਾਪੜਾ ਦੇ ਕੇ ਅੱਗੇ ਅੱਗੇ ਵਧਾਓ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਜਿਹੜਾ ਵਾ ਕੋਟਕਪੂਰਾ, ਬਹਿਬਲ ਕਲਾਂ ਗੋਲੀਆਂ ਚਲਾਈਆਂ ਨਿਹੱਥੇ ਸਿੰਘਾਂ ਦੇ। ਇਹ ਸੁਨਾਰੀਆ ਜੇਲ੍ਹ ਵਾਲੇ ਨੇ ਕਿਹਾ ਸੀ ਗੋਲੀਆਂ ਮਾਰੋ। ਇਹ ਸੁਨਾਰੀਆ ਜੇਲ੍ਹ ਵਾਲੇ ਨੇ ਕਿਹਾ ਸੀ ਆਪਣੀਆਂ ਜਿਪਸੀਆਂ ਤੇ ਗੋਲੀਆਂ ਮਾਰ ਕੇ ਫੇਕ ਇਹਨਾਂ ਦੇ ਪਰਚੇ ਦਰਜ ਕਰੋ ਸਿੰਘਾਂ ਤੇ। ਇਹ ਸੁਨਾਰੀਆ ਜੇਲ੍ਹ ਵਾਲੇ ਨੇ ਕਿਹਾ ਵੀ ਨਕੋਦਰ ਜਿਹੜਾ ਸਾਕਾ ਹੋਇਆ ਜਿਹ 'ਚ 4 ਸਿੰਘ ਸ਼ਹੀਦ ਹੋਏ ਆ, ਉਹਨਾਂ ਦੀ FIR ਨਾ ਦਰਜ ਕਰੋ, ਉਹਨਾਂ ਦੇ ਦੋਸ਼ੀਆਂ ਨੂੰ ਫੜ ਕੇ ਅੰਦਰ ਨਾ ਦਿਓ, ਸੁਨਾਰੀਆ ਜੇਲ੍ਹ ਵਾਲੇ ਨੇ ਕਿਹਾ। ਇਹ ਐਵੇਂ ਆਪਾਂ ਪੋਲੀਟੀਕਲ ਬਿਆਨਬਾਜ਼ੀ ਕਰੀ ਜਾਂਦੇ ਆ।
ਹਰਿਆਣੇ ਵਾਸਤੇ ਸਨਾਰੀਆ ਜੇਲ੍ਹ ਵਾਲੇ ਨੂੰ ਇਸਤੇਮਾਲ ਕੀਤਾ ਜਾਂਦਾ। ਇਹ ਸਾਰੇ ਪੰਥ ਨੂੰ ਵੀ ਪਤਾ, ਸਾਰੇ ਪੰਜਾਬ ਨੂੰ ਵੀ ਪਤਾ। ਆਪਾਂ ਗੱਲ ਉਹ ਕਰੀਏ ਜਿਹੜੀਆਂ ਗੱਲ ਵਾਜਬ ਹੈ। ਸਿਆਸਤ ਤੁਹਾਡੀ ਆਪਣੀ ਜਗ੍ਹਾ, ਲੇਕਿਨ ਸਿਆਸਤ ਦੇ ਨਾਲ ਧਰਮ ਦਾ ਨੁਕਸਾਨ ਨਾ ਕਰੋ। ਕੋਸ਼ਿਸ਼ ਕਰੋ ਸਾਰੇ ਰਲ ਕੇ ਇੱਕ ਪੰਥਕ ਪਾਰਟੀ ਨੂੰ ਖੜਾ ਕਰਨ, ਲੀਡਰਸ਼ਿਪ ਜਿਹਨੂੰ ਮਰਜ਼ੀ ਦੇ ਦੇਣ, ਜਿਹਨੂੰ ਮਰਜ਼ੀ ਦੇ ਦੇਣ, ਲੇਕਿਨ ਗੱਲ ਇਹ ਹੈ ਕਿ ਉਸ ਅਕਾਲੀ ਦਲ ਦੇ ਨਾਲ ਸਾਰਾ ਪੰਜਾਬ ਅੱਜ ਚੱਲਣ ਨੂੰ ਤਿਆਰ ਹੈ। ਇਹ ਮੇਰਾ ਪਰਸਨਲ ਸਰਵੇ ਹੈ। ਸਾਰਾ ਪੰਜਾਬ ਕਿਤੇ ਨਹੀਂ ਨਜ਼ਰ ਆਣੀ ਕੋਈ ਪਾਰਟੀ ਜਿੱਦਣ ਉਹ ਅਕਾਲੀ ਦਲ ਖੜਾ ਹੋ ਗਿਆ।
ਅੱਛਾ ਡਾਕਟਰ ਸਾਹਿਬ, ਅੰਤ ਦੇ ਵਿੱਚ ਆਉਂਦੇ ਆਉਂਦੇ ਨਾ ਹੁਣ ਇਹ ਗੱਲ ਕਰਦੇ ਆ ਕਿ ਇਹ ਬਿਆਨ ਲਿਖਣ ਦੀ ਲੋੜ ਕਿਉਂ ਪੈ ਗਈ ਜਾਖੜ ਨੂੰ? ਕਿਉਂ ਚੁੱਪੀ ਤੋੜਦੇ ਆ? ਅਜੇ ਤੱਕ ਚੁੱਪ ਸੀ, ਨਹੀਂ ਆਉਂਦੇ ਸੀ ਲਾਈਮਲਾਈਟ ਤੇ, ਮੀਡੀਆ ਸਾਹਮਣੇ ਨਹੀਂ ਸੀ ਆ ਰਹੇ। ਜਦੋਂ ਆਏ ਨਾਲੋਂ ਨਾਲ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ ਗੱਲ ਹੋ ਗਈ, ਉਹਦੇ ਵਿੱਚ ਹੀ ਅਕਾਲੀ ਦਲ ਨੂੰ ਲੈ ਕੇ ਗੱਲ ਹੋ ਗਈ, ਸਾਰਾ ਕੁਝ ਹੀ ਉਹਨਾਂ ਨੇ ਇੱਕਦਮ ਹੀ ਕਰਤਾ ਜਾਰੀ।
ਦਰਦ ਤਾਂ ਹੁੰਦਾ ਹੈ ਨਾ ਯਾਰ, ਆਪਣੇ ਆੜੀ ਨੂੰ ਸੰਕਟ ਹੋਵੇ ਆੜੀ ਤੇ। ਮੇਰੇ ਵੀ ਬੇਲੀ ਨੇ, ਕਈ ਯਾਰ ਦੋਸਤ ਨੇ, ਜਦੋਂ ਉਹਨਾਂ ਤੇ ਕੋਈ ਸੰਕਟ ਆਉਂਦਾ, ਭੀੜ ਪੈਂਦੀ ਆ, ਤੇ ਮੈਂ ਭਾਵੇਂ ਕਿਤੇ ਵੀ ਹੋਵਾਂ ਤੇ ਮੈਨੂੰ ਦਰਦ ਤਾਂ ਹੁੰਦਾ ਨਾ ਯਾਰ, ਉਹ 'ਤੇ ਭੀੜ ਪਈ ਆ ਯਾਰ, ਮੈਂ ਖੜੇ ਹੋਣਾ। ਭੀੜ ਪੈ ਗਈ ਆ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਸ਼ਿਸ਼ ਕਰ ਰਹੇ ਨੇ ਕਿ ਇਹਨੂੰ ਬੁੱਧੀਜੀਵੀਆਂ ਦੇ ਨਾਲ ਕਿਸੇ ਤਰੀਕੇ ਲੋਕਾਂ ਦੀ ਜਿਹੜੀ ਹੈ ਉਹਨਾਂ ਦੀ ਰਾਏ, ਉਹਨਾਂ ਦੀ ਰਾਏ ਸ਼ੁਮਾਰੀ ਲੈ ਕੇ ਇਹਦੀ ਤਨਖਾਹ ਕਿ ਰਾਜਨੀਤਿਕ ਸਜ਼ਾ ਜੋ ਦੇਣੀ ਆ, ਉਹ ਉਹਦੇ ਉੱਤੇ ਸਾਰਾ ਵਿਚਾਰ ਵਟਾਂਦਰਾ ਚੱਲ ਰਿਹਾ ਔਰ ਕੁਝ ਵੀ ਹੋ ਸਕਦਾ। ਉਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਜਿਹੜੇ ਨੇ ਗਿਆਨੀ ਰਘਬੀਰ ਸਿੰਘ ਜੀ, ਉਹ ਉਹਨਾਂ ਦੇ ਉੱਤੇ ਹੈਗਾ, ਜੋ ਸਜ਼ਾ ਦੇਣ ਉਹ ਤਾਂ ਕਬੂਲ ਹੈ ਸਾਰਿਆਂ ਨੂੰ। ਲੇਕਿਨ ਗੱਲ ਇਹ ਹੈ ਕਿ ਮੈਂ ਜਾਖੜ ਸਾਹਿਬ ਨੂੰ ਇੱਕ ਸਵਾਲ ਆਖਰ 'ਚ ਪੁੱਛਣਾ ਤੇ ਮੈਂ ਤੁਹਾਨੂੰ ਬੇਨਤੀ ਕਰਦਾ ਇਸ ਤੋਂ ਬਾਅਦ ਤੁਸੀਂ ਕ੍ਰੋਸ। ਜਿਸ ਦਿਨ ਵਲਟੋਹਾ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਖਿਲਾਫ ਬੋਲੇ, ਖੰਡਾ ਖੜਕਾਊਂਗਾ। ਜਿੱਦਣ ਉਹ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਖਿਲਾਫ ਬੋਲੇ ਜਾਂ ਗਿਆਨੀ ਹਰਪ੍ਰੀਤ ਸਿੰਘ ਇਮੋਸ਼ਨਲ ਹੋਏ, ਵਲਟੋਹੇ ਦੇ ਬਾਰੇ ਬੋਲੇ, ਜਾਖੜ ਸਾਹਿਬ ਉਸ ਦਿਨ ਕਿਉਂ ਨਾ ਬੋਲੇ? ਉਸ ਦਿਨ ਗਿਆਨੀ ਹਰਪ੍ਰੀਤ ਸਿੰਘ ਦੀਆਂ ਅੱਖਾਂ ਭਰੀਆਂ, ਉਸ ਦਿਨ ਜਾਖੜ ਸਾਹਿਬ ਕਿਉਂ ਨਾ ਬੋਲੇ? ਮੈਂ ਤਾਂ ਇੱਕ ਸਵਾਲ ਜ਼ਰੂਰ ਕਰੂੰਗਾ, ਮੈਨੂੰ ਉਮੀਦ ਆ ਜਾਖੜ ਸਾਹਿਬ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਇਹਦਾ ਜਵਾਬ ਜ਼ਰੂਰ ਦੇਣਗੇ।
ਬਿਲਕੁਲ, ਤੁਸੀਂ ਜ਼ਰੂਰ ਸਾਨੂੰ ਰੋਕ ਦਿੱਤਾ ਤਾਂ ਕਰਕੇ ਅਸੀਂ ਅੱਗੇ ਨਹੀਂ ਸਵਾਲ ਪੁੱਛਦੇ, ਪਰ ਇਹ ਟੌਪਿਕ ਐਂ ਦਾ ਹੈ ਕਿ ਇਹ ਅੱਗੇ ਤੋਂ ਅੱਗੇ ਵਿਚਾਰ ਮੰਗਦਾ। ਖੈਰ, ਜੋ ਕੁਝ ਵੀ ਹੋਵੇਗਾ ਆਉਂਦਾ ਸਮਾਂ ਦੱਸੇਗਾ ਕਿਸ ਤਰ੍ਹਾਂ ਇਸ ਉੱਤੇ ਐਕਟ ਹੁੰਦਾ ਆ, ਕਿਸ ਤਰ੍ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਹੁਕਮ ਸੁਣਾਇਆ ਜਾਂਦਾ, ਕੀ ਸੁਣਾਇਆ ਜਾਂਦਾ ਔਰ ਕਿਸ ਤਰ੍ਹਾਂ ਦੀ ਇੰਟੈਂਸਿਟੀ ਉਹ ਫੈਸਲਾ ਰੱਖੇਗਾ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।